ਸੀਸੀਟੀਵੀ 'ਚ ਕੈਦ ਹੋਈਆਂ ਇਹ ਤਸਵੀਰਾਂ ਪਠਾਨਕੋਟ ਜ਼ਿਲ੍ਹੇ ਦੇ ਨਗਲਪੁਰ ਇਲਾਕੇ ਦੀਆਂ ਨੇ, ਜਿੱਥੇ ਤਿੰਨ ਨਕਾਬਪੋਸ਼ ਹਥਿਆਰਬੰਦ ਲੁਟੇਰਿਆਂ ਨੇ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਇਆ, ਜਿਸ ਦੀ ਸਾਰੀ ਘਟਨਾ ਪੰਪ ਉੱਤੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਹਨੇਰੇ 'ਚ ਤਿੰਨ ਨੌਜਵਾਨ ਇੱਕ ਮੋਟਰਸਾਈਕਲ ਉੱਤੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਦੋ ਨੌਜਵਾਨ ਮੋਟਰਸਾਈਕਲ ਤੋਂ ਹੇਠਾਂ ਉਤਰਦੇ ਨੇ ਤੇ ਇੱਕ ਪੈਟਰੋਲ ਪਵਾ ਰਿਹਾ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਪੈਟਰੋਲ ਪਵਾਉਣ ਤੋਂ ਬਾਅਦ ਉਸ ਨੂੰ ਪੈਸੇ ਦਿੰਦਾ ਹੈ ਤੇ ਪੰਪ ਦਾ ਕਰਿੰਦਾ ਉਸ ਨੂੰ ਬਾਕੀ ਪੈਸੇ ਵਾਪਸ ਕਰਦਾ ਹੈ। ਜਿਵੇਂ ਹੀ ਕਰਿੰਦਾ ਪੈਸੇ ਵਾਪਸ ਕਰਦਾ ਹੈ ਤਾਂ ਮੋਟਰਸਾਈਕਲ ਸਵਾਰ ਨੌਜਵਾਨ ਆਪਣੀ ਜੇਬ ਵਿੱਚੋਂ ਪਿਸਤੌਲ ਕੱਢਦਾ ਹੈ ਤੇ ਕਰਿੰਦੇ ਤੇ ਤਾਣ ਲੈਂਦਾ ਹੈ, ਜਿਸ ਤੋਂ ਬਾਅਦ ਦੂਜੇ ਨੌਜਵਾਨ ਵੀ ਬੜੀ ਤੇਜ਼ੀ ਨਾਲ ਦੂਜੇ ਕਰਿੰਦੇ ਨੂੰ ਕਾਬੂ ਕਰ ਲੈਂਦੇ ਨੇ ਤੇ ਪੈਸਿਆਂ ਦੀ ਭਾਲ ਲਈ ਪੰਪ ਦੇ ਦਫ਼ਤਰ 'ਚ ਚਲੇ ਜਾਂਦੇ ਨੇ। ਇਸ ਪਿੱਛੋਂ ਉਹਨਾਂ ਪੈਟਰੋਲ ਪੰਪ ਤੇ ਪਈ ਲੱਖ ਦੇ ਕਰੀਬ ਨਕਦੀ ਚੁੱਕ ਕੇ ਉੱਥੋਂ ਫਰਾਰ ਹੋ ਗਏ।
ਇਹ ਮੈਂ ਮੁਕੇਸ਼ ਫਿਲਿੰਗ ਸਟੇਸ਼ਨ ਭੂਰ 'ਤੇ ਕੰਮ ਕਰਦਾ ਅਤੇ ਰਾਤ ਕਰੀਬਨ ਕੋਈ ਦਸ ਕੁ ਵਜੇ ਇੱਕ ਪਲਸਰ ਮੋਟਰਸਾਈਕਲ ਹੈ ਬਲੂ ਕਲਰ ਦਾ ਅਤੇ ਉਹ 'ਤੇ ਤਿੰਨ ਜਣੇ ਸਵਾਰ ਸੀ। ਉਹਨਾਂ 'ਚੋਂ ਦੋ ਕੋਲ ਪਿਸਟਲ ਸੀ ਅਤੇ ਉਹ ਜਿਹਨਾਂ ਨੇ ਪਹਿਲਾਂ ਸੌ ਰੁਪਇਆ ਤੇਲ ਪਵਾਇਆ ਅਤੇ ਤੇਲ ਪਵਾਉਣ ਤੋਂ ਬਾਅਦ ਪੈਸੇ ਵੀ ਦਿੱਤੇ ਉਹਨਾਂ ਨੇ। ਮੈਂ ਪੈਸੇ ਦੇਣ ਤੋਂ ਬਾਅਦ ਇੱਕ ਨੇ ਪਿਸਟਲ ਮੇਰੇ ਦੂਸਰੇ ਜਿਹੜਾ ਮੇਰੇ ਨਾਲ ਹੀ ਉਹਦੇ 'ਤੇ ਰੱਖਤੀ ਅਤੇ ਇੱਕ ਪਿਸਟਲ ਮੇਰੇ 'ਤੇ ਰੱਖਤੀ ਅਤੇ ਨਾਲ ਹੀ ਫਿਰ ਦਫ਼ਤਰ ਅੰਦਰ ਲੈ ਆਏ। ਤੋ ਜਿੰਨੀ ਵੀ ਸਾਡੀ ਕੈਸ਼ ਸੀ, ਕੈਸ਼ ਵੀ ਖੋਹ ਲਈ ਅਤੇ ਨਾਲ ਜੋ ਪਹਿਲੀ ਕੈਸ਼ ਸੀ, ਜੋ ਤਕਰੀਬਨ ਕੋਈ ਲੱਖ ਦੇ ਕਰੀਬ ਹੈਗੀ, ਉਹ ਖੋਹ ਕੇ ਅਤੇ ਡਮਟਾਲ ਵਾਲੀ ਸਾਈਡ ਰਵਾਨਾ ਹੋ ਗਏ।
ਉਹਨਾਂ ਨੇ ਮੂੰਹ ਮਾ ਢੱਕੇ ਸੀਗੇ ਕਿ ਜਾਂ?
ਨਹੀਂ, ਇੱਕ ਨੇ ਹੈਲਮਟ ਪਾਏ ਦਾ ਸੀ ਅਤੇ ਇੱਕ ਨੇ ਕੈਪ ਲਾਈ ਦੀ ਅਤੇ ਇੱਕ ਨੇ ਮੂੰਹ 'ਤੇ ਰੁਮਾਲ ਬੰਨ੍ਹਿਆ, ਬਲਕਿ ਤਿੰਨਾਂ ਦੇ ਮੂੰਹ ਢੱਕੇ ਹੋਏ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ ਦੀ ਹੈ। ਫਿਰ ਰਾਤੀ ਪੁਲਿਸ ਵੀ ਆਈ ਦੀ ਸੀ, ਕਾਫੀ ਪੁਲਿਸ ਆਈ ਦੀ ਪਠਾਨਕੋਟ ਤੋਂ ਵੀ, ਨੰਗਲ ਭੂਰ ਤੋਂ ਵੀ।
ਉਧਰ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਹਥਿਆਰਬੰਦ ਬਦਮਾਸ਼ਾਂ ਨੂੰ ਕਦੋਂ ਤੱਕ ਕਾਬੂ ਕਰਨ ਵਿੱਚ ਸਫਲ ਹੁੰਦੀ ਹੈ। Bureau report, D five channel Punjabi.